ਭਗਤਾਂ ਨੇ ਮਾਂ ਬਗਲਾਮੁਖੀ ਜੀ ਨਾਲ ਖੇਡੀ ਫੁੱਲਾਂ ਦੀ ਹੋਲੀ, ਵ੍ਰਿੰਦਾਵਨ ਵਰਗਾ ਬਣਿਆ ਮਾਹੌਲ, ਭਗਤੀ ਰੰਗ ਚ ਰੰਗੇ ਭਗਤ ਜਨ। ਅੱਜ ਮਾਂ ਬਗਲਾਮੁਖੀ ਧਾਮ, ਗੁਲਮੋਹਰ ਸਿਟੀ, ਲਮਾਂਪਿੰਡ ਚੌਂਕ, ਜਲੰਧਰ ਵਿੱਚ ਵਿਸ਼ਾਲ ਸਮੂਹਕ ਦਿਵਯ ਹਵਨ ਯੱਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਬ੍ਰਾਹਮਣਾਂ ਵੱਲੋਂ ਵੈਦਿਕ ਰੀਤੀ ਰਿਵਾਜਾਂ ਨਾਲ ਕਰਵਾਈ ਗਈ। ਇਸ ਮੌਕੇ ਤੇ ਸਿੱਧ ਮਾਂ ਬਗਲਾਮੁਖੀ ਧਾਮ ਦੇ ਪ੍ਰੇਰਕ ਪ੍ਰਵਕਤਾ ਨਵਜੀਤ ਭਾਰਦਵਾਜ ਜੀ ਨੇ ਮਾਂ ਦੇ ਭਗਤਾਂ ਨੂੰ ਹੋਲੀ ਦੇ ਪਵਿੱਤਰ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਨਵਜੀਤ ਭਾਰਦਵਾਜ ਜੀ ਨੇ ਦੱਸਿਆ ਕਿ ਜਿਵੇਂ ਚੰਦਨ ਦੇ ਰੁੱਖ ਨਾਲ ਸੱਪ ਲਿਪਟੇ ਰਹਿੰਦੇ ਹਨ, ਪਰ ਉਸ ਦੀ ਠੰਡਕ ਕਾਰਨ ਉਸ ਦਾ ਵਿਸ਼ ਕਦੇ ਚੰਦਨ ਨੂੰ ਨਹੀਂ ਲੱਗਦਾ, ਉਸੇ ਤਰ੍ਹਾਂ ਜੇ ਮਨੁੱਖ ਆਪਣੇ ਮਨ ਨੂੰ ਵੀ ਚੰਦਨ ਵਰਗਾ ਸ਼ੀਤਲ ਤੇ ਸੁਗੰਧਮਈ ਬਣਾ ਲਏ, ਤਾਂ ਦੁਨੀਆ ਦੀਆਂ ਨਕਾਰਾਤਮਕ ਤੇ ਨਿਰਰਥਕ ਗੱਲਾਂ ਕਦੇ ਵੀ ਉਸ ਦੀ ਦਿਲ ਨੂੰ ਡੱਸ ਨਹੀਂ ਸਕਦੀਆਂ। ਉਹਨਾਂ ਨੇ ਭਗਤਾਂ ਨੂੰ ਅਪੀਲ ਕੀਤੀ ਕਿ ਮਾਂ ਦੇ ਭਗਤ ਹੋਣ ਦੇ ਨਾਤੇ ਆਪਾਂ ਨੂੰ ਆਪਣੇ ਆਪ ਨੂੰ ਚੰਦਨ ਵਰਗਾ ਬਣਾਉਣਾ ਚਾਹੀਦਾ ਹੈ। ਉਹਨਾਂ ਦੱਸਿਆ ਕਿ ਜੇ ਆਪ ਸੀਤਲ ਹੋ ਗਏ ਤਾਂ ਦੁਨੀਆ ਦੀ ਤਪਸ ਅਤੇ ਦੁੱਖ ਵੀ ਠੰਡੇ ਹੋ ਜਾਣਗੇ। ਹਵਨ ਜੱਗ ਮਗਰੋਂ ਮਾਂ ਦੇ ਭਗਤਾਂ ਨੇ ਮਾਂ ਬਗਲਾਮੁਖੀ ਜੀ ਨਾਲ ਫੁੱਲਾਂ ਦੀ ਹੋਲੀ ਖੇਡੀ ਅਤੇ ਮੰਦਰ ਵਿੱਚ ਭਜਨ ਕੀਰਤਨ ਤੇ ਫੁੱਲਾਂ ਦੀ ਵਰਖਾ ਨਾਲ ਮਾਹੌਲ ਪਵਿੱਤਰ ਅਤੇ ਭਗਤੀ ਨਾਲ ਮਨਮੋਹਕ ਹੋ ਗਿਆ। ਇਸ ਸ਼ੁਭ ਅਵਸਰ ਤੇ ਲੰਗਰ ਭੰਡਾਰੇ ਦੀ ਵੀ ਵਿਸ਼ੇਸ਼ ਤੌਰ ਤੇ ਇੰਤਜ਼ਾਮ ਕੀਤਾ ਗਿਆ। ਸਮਾਗਮ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਭਗਤ ਜਨਾਂ ਨੇ ਆਪਣੀ ਸ਼ਮੂਲੀਅਤ ਕੀਤੀ ਅਤੇ ਮਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੁਸੀਂ ਦੇਖ ਰਹੇ ਹੋ ਜਲੰਧਰ ਤੋਂ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਵਿਸ਼ੇਸ਼ ਰਿਪੋਰਟ।
ॐ ह्रीं बगलामुखी सर्वदुष्टानां वाचं मुखं पदं भुजां स्तम्भय बुद्धि विनाशानि। ॐ ह्रीं बगलामुखी सर्वदुष्टानां वाचं मुखं पदं भुजां सर्वदुष्टानां वाचं मुखं पदं भुजां स्तम्भय दिव्यां किलै बुद्धि विनाशानि।
ॐ ह्रीं बगलामुखी सर्वदुष्टानां वाचं मुखं पदं स्तम्भय दिव्यां किलै बुद्धि विनाशानि। ॐ। ਤੁਹਾਡੇ ਕੋਲ, ਜਿਨ੍ਹਾਂ ਦੇ ਕੋਲ ਕੌਡੀਆਂ ਆਈਆਂ। ਮੇਰੀ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ। ਮਹਾਮਾਈ ਜਗਦੰਬਾ ਪੀਤਾੰਬਰਾ ਭਗਵਤੀ ਬਗਲਾਮੁਖੀ ਜੀ, ਜਿਨ੍ਹਾਂ ਦੀ ਕਿਰਪਾ ਔਰ ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਮਾਂ ਬਗਲਾਮੁਖੀ ਧਾਮ ਗੁਲਮੋਹਰ ਸਿਟੀ, ਜਿਹੜਾ ਕਿ ਲੰਮੇ ਪਿੰਡ ਚੌਂਕ ਦੇ ਨਜ਼ਦੀਕ ਸਥਿਤ ਹੈ, ਮਾਂ ਦੇ ਇਸ ਭਵਯ ਮੰਦਿਰ ਦੇ ਵਿੱਚ ਅੱਜ ਸਵੇਰ ਤੋਂ ਹੀ ਸੰਗਤਾਂ ਦਾ ਤਾਂਤਾ ਮਹਾਮਾਈ ਦੇ ਨਾਲ ਹੋਲੀ ਖੇਲਣ ਦੇ ਲਈ ਆਇਆ ਹੋਇਆ ਸੀ। ਹਵਨ ਯੱਗਿਆ 'ਚ ਆਹੁਤੀਆਂ ਡਾਲੀਆਂ ਸੰਗਤਾਂ ਨੇ। ਅੱਜ ਸਪਤਾਹਿਕ ਹਵਨ ਯੱਗਿਆ ਸੀ। ਉਸ ਤੋਂ ਉਪਰੰਤ ਮਾਂ ਬਗਲਾਮੁਖੀ ਜੀ ਦਾ ਜਿਹੜਾ ਸਰੂਪ ਹੈ, ਉਹ ਸਾਲ ਦੇ ਵਿੱਚ ਦੋ ਵਾਰੀ ਮਾਂ ਬਗਲਾਮੁਖੀ ਜਯੰਤੀ ਤੇ ਔਰ ਹੋਲੀ ਦੇ ਉਤਸਵ ਤੇ ਹਵਨ ਕੁੰਡ ਤੇ ਵਿਰਾਜਮਾਨ ਹੁੰਦਾ ਹੈ ਔਰ ਆਪਣੀ ਜਿਹੜੀ ਆਸ਼ੀਰਵਾਦ ਹੈ ਸੰਗਤਾਂ ਨੂੰ ਦਿੰਦਾ ਹੈ। ਅੱਜ ਮਹਾਮਾਈ ਦੇ ਨਾਲ ਸਾਰੇ ਸੰਗਤਾਂ ਨੇ ਫੁੱਲਾਂ ਦੀ ਹੋਲੀ ਖੇਲੀ ਹੈ ਔਰ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਸਮਾਜ ਲਈ, ਆਪਣੇ ਦੇਸ਼ ਲਈ, ਆਪਣੇ ਪ੍ਰਾਂਤ ਲਈ ਮਹਾਮਾਈ ਤੋਂ ਸੁੱਖ, ਸੁਖੀਲੀ, ਸਰੀਰਕ ਨਿਰੋਗਤਾ, ਘਰ ਪਰਿਵਾਰ ਸੁਖ ਸ਼ਾਂਤੀ ਦੇ ਦਾਨ ਮੰਗੇ ਆ। ਮਹਾਮਾਈ ਸਾਰਿਆਂ ਦੇ ਉੱਤੇ ਆਪਣਾ ਵਰਦ ਹਸਤ ਅਸ਼ੀਰਵਾਦ ਮਿਹਰ ਭਰਿਆ ਰੱਖੇ, ਹਰ ਪਾਸਿਓਂ ਸੁੱਖ ਦੇ ਸੁਨੇਹੇ ਆਣ ਔਰ ਇਹ ਰੰਗਾਂ ਭਰਿਆ ਤਿਉਹਾਰ ਫੁੱਲਾਂ ਦੀ ਹੋਲੀ ਨਾਲ ਜਿਹੜਾ ਖੇਲਿਆ ਗਿਆ, ਐਦਾਂ ਹੀ ਸਾਰੇ ਸੰਗਤਾਂ ਦੇ ਜੀਵਨ ਦੇ ਵਿੱਚ ਰੰਗ ਬਿਰੰਗ ਕਰਕੇ ਔਰ ਰੰਗੋ ਰੰਗ ਕਰਕੇ ਇਹ ਮਹਾਮਾਈ ਆਪਣੀ ਕਿਰਪਾ ਕਰਨ ਆਸ਼ੀਰਵਾਦ ਦੇ ਨਾਲ ਔਰ ਹਰ ਪਾਸਿਓਂ ਖੁਸ਼ੀਆਂ ਔਰ ਜਿਹੜੇ ਹਾਸਿਆਂ ਦੇ ਸੁਨੇਹੇ ਆਣ। ਜਗਦੰਬਾ ਇਤਨੀ ਕਿਰਪਾ ਕਰਨ, ਆਪਣੇ ਸੇਵਾਦਾਰਾਂ ਦੇ ਉੱਤੇ, ਭਗਤਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਐਦਾਂ ਹੀ ਦਾਤੀ ਦੇ ਦਰਬਾਰ 'ਚ ਜਿਹੜੇ ਮੇਲੇ ਲੱਗੇ ਰਹਿਣ ਔਰ ਲੰਗਰ ਭੰਡਾਰੇ ਚੱਲਦੇ ਰਹਿਣ। ਜੈਕਾਰਾ ਬਗਲਾਮੁਖੀ ਮਾਤਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।